ਜੇ ਛੋਟਾ ਟਰੈਕਟਰ ਲੈਣਾ, ਘੱਟ ਕੀਮਤ ਦਾ ਵਧੀਆ ਟਰੈਕਟਰ, ਤਾਂ ਆ ਚਿਹਰਾ ਪਛਾਣ ਲਓ।
ਆਪਣੇ ਕੋਲ ਵੀਰੇ ਸਾਰੇ ਛੋਟੇ ਟਰੈਕਟਰ ਹੀ ਹੁੰਦੇ ਤੇ ਮੌਕੇ ਟਰੈਕਟਰ ਦੇਵਾਂਗੇ ਵੀਰੇ ਅੱਸੀ ਹਜ਼ਾਰ। ਫੁੱਲ ਸੋਹਣਾ ਟਰੈਕਟਰ, ਸਾਰਾ ਰੀਜਨਲ ਆ।
ਸਾਰਾ ਓਰੀਜਨਲ ਹੈ ਬਾਈ ਜੀ, ਕੰਡੀਸ਼ਨ ਚੈੱਕ ਕਰੋ ਬਈ ਟਰੈਕਟਰ ਦੀ।
ਹਾਂਜੀ, ਨਵਾਂ ਟਰੈਕਟਰ ਪਿਆ ਵੀਰੇ।
ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ ਮੋਗੇ ਟਰੈਕਟਰ ਦੀ ਮੰਡੀ ਤੇ। ਤੇ ਸੀਜ਼ਨ ਬਾਈ ਜੀ ਆਫ ਹੋ ਗਿਆ ਤੇ ਹੁਣ ਟਰੈਕਟਰ ਵੀ ਮੰਡੀ 'ਚ ਵਧੀਆ ਆਉਣ ਲੱਗੇ ਤੇ ਗਾਹਕ ਵੀ ਪਹੁੰਚੇ ਨੇ। ਬਾਕੀ ਬਾਈ ਜੰਟ ਆਪਣੇ ਨਾਲ ਹੈਗਾ, ਗੱਲਬਾਤ ਕਰ ਦਾਂਗੇ, ਵੀਡੀਓ 'ਚ ਬਣੇ ਰਹੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੰਟੇ।
ਸਤਿ ਸ਼੍ਰੀ ਅਕਾਲ ਜੀ ਬਾਈ, ਕੀ ਹਾਲ ਆ ਜੀ?
ਠੀਕ ਆ ਬਾਈ ਜੀ?
ਠੀਕ ਠਾਕ ਨੇ
ਠੀਕ ਆ ਬਾਈ ਜੀ। ਤੇ ਕਿਵੇਂ ਚੱਲ ਰਿਹਾ ਕੰਮ ਕਰ ਅੱਗੇ?
ਬਸ ਜੀ ਬਾਈ ਵਧੀਆ, ਠੀਕ ਹੈ, ਟਾਈਮ ਪਾਸ ਹੋ ਰਿਹਾ।
ਠੀਕ ਆ ਬਾਈ ਜੀ। ਕਰਿਆ ਕੋਈ ਟਰੈਕਟਰ ਸੇਲ ਅੱਜ?
ਹਾਂ, ਅੱਜ ਇੱਕ ਕੁਆੜ ਵਾਲਾ ਸੇਲ ਹੋਇਆ।
ਠੀਕ ਆ ਬਾਈ ਜੀ। ਤੇ ਹੋਰ ਕਿੰਨੇ ਟਰੈਕਟਰ ਨੇ ਅੱਜ?
ਅੱਜ ਵੀਰੇ ਪੰਜ ਟਰੈਕਟਰ ਹੋ ਰਹੇ ਆਪਣੇ ਕੋਲ।
ਠੀਕ ਆ ਜੀ। ਤੇ ਮੇਨ ਲੋਕੇਸ਼ਨ?
ਲੋਕੇਸ਼ਨ ਮੋਗਾ ਮੰਡੀ ਆ, ਪਿੰਡ ਆਪਣਾ ਲਵਾਰਾ ਜੀ, ਜ਼ਿਲ੍ਹਾ ਮੋਗਾ, ਬਾਬੇ ਦਾਮੂ ਸ਼ਾਹ ਵਾਲਾ ਲਵਾਰਾ।
ਠੀਕ ਹੈ ਜੀ। ਠੀਕ ਆ ਬਾਈ ਜੀ।
ਹਾਂਜੀ,
ਤੇ ਇੱਥੋਂ ਹੈਗਾ ਗਾ ਕਿੰਨੇ ਕਿਲੋਮੀਟਰ ਦਾ?
ਇੱਥੋਂ ਚਾਰ ਕਿਲੋਮੀਟਰ ਤੇ ਹੈ ਵੀਰੇ, ਸਿੱਧਾ ਬੁੱਗੀਪੁਰਾ ਚੌਂਕ ਤੋਂ ਅੰਮ੍ਰਿਤਸਰ ਰੋਡ ਤੇ।
ਠੀਕ ਆ ਬਾਈ ਜੀ। ਠੀਕ ਆ ਜੀ।
ਹਾਂਜੀ, ਸਟਾਰਟ ਸੱਤ ਸੌ ਪੈਂਤੀ ਤੋਂ ਵੀਰੇ,
ਤੇ ਸਟਾਰਟ ਕਿਹੜੇ ਟਰੈਕਟਰ ਤੋਂ ਕਰੀਏ ਜੀ? ਲੈ ਬਈ ਸਵਰਾਜ ਸੱਤ ਸੌ ਪੈਂਤੀ ਨੀਲੀ ਸੌ ਵਾਲਾ, ਬਾਹਰ ਪੰਪ ਵਾਲਾ ਜੀ ਇਹ।
ਬਾਹਰ ਪੰਪ ਆ ਜੀ। ਤੇਰਾਂ ਦੇ ਟਾਇਰਾਂ ਮਗਰਲੇ ਸੱਠ ਪੈਸੇ, ਮੂਹਰਲੇ ਵੀ ਸੱਤਰ ਪਝੱਤਰ ਪੈਸੇ।
ਠੀਕ ਆ ਜੀ। ਠੀਕ ਆ ਜੀ। ਲੈ ਵੀ ਮੂਰਲੇ ਸੱਤਰ ਪਝੱਤਰ ਪੈਸੇ ਨੇਗੇ, ਮਗਰ ਲੱਗੇਗੇ ਸੱਠ ਪੈਸੇ। ਕੰਡੀਸ਼ਨ ਦਾ ਸਾਫ ਹੈ।
ਇੰਜਨ ਗੇਅਰ ਦਾ ਪੂਰਾ ਵਧੀਆ ਟਰੈਕਟਰ, ਰੀਜਨਲ, ਸਾਰਾ ਰੀਜਨਲ ਵੀਰੇ, ਕੱਲਾ ਬੰਪਰ ਪੇਂਟ ਆ, ਬਾਕੀ ਸਾਰਾ ਰੀਜਨਲ।
ਠੀਕ ਹੈ ਜੀ। ਓਰੀਜਨਲ ਹੀ ਜਿੰਨਾ ਹੈਗਾ ਬਾਈ। ਠੀਕ ਹੈ ਜੀ। ਠੀਕ ਹੈ। ਲੈ ਵੀ ਬਾਕੀ ਚੈੱਕ ਵਗੈਰਾ ਦਨੇ। ਪੰਜਾਬ ਨੰਬਰ ਹੈਗਾ ਪੀਬੀ।
ਹਾਂਜੀ, ਪੀਬੀ ਬਿਆਲੀ ਸਮਾਣੇ ਦਾ ਨੰਬਰ ਆ।
ਠੀਕ ਹੈ ਜੀ। ਸਮਾਣੇ ਦਾ ਨੰਬਰ ਆ, ਪਟਿਆਲਾ ਇੱਧਰ ਆਪਣੇ ਭਵਾਨੀਗੜ੍ਹ ਸਾਈਡ ਦਾ ਨਾ।
ਹਾਂਜੀ,
ਲੈ ਬਈ ਕੰਡੀਸ਼ਨ ਚੈੱਕ ਕਰ ਲਓ, ਵਧੀਆ ਪਿਆ ਹੈਗਾ, ਸਾਫ ਪਿਆ ਹੈਗਾ। ਤੇ ਡਿਮਾਂਡ ਬਾਈ ਜੀ ਇਹਦੀ?
ਡਿਮਾਂਡ ਵੀਰੇ ਮੰਡੀ ਦੀ ਇੱਕ ਪਚਾਨਵੇਂ ਆ ਤੇ ਮੌਕੇ ਟਰੈਕਟਰ ਦੇਵਾਂਗੇ ਵੀਰੇ ਅੱਸੀ ਹਜ਼ਾਰ, ਇੱਕ ਲੱਖ।
ਠੀਕ ਹੈ ਜੀ। ਠੀਕ ਹੈ ਜੀ। ਪੰਦਰਾਂ ਹਜ਼ਾਰ ਦੀ ਛੂਟ ਆ ਤੇ ਦੋ ਹਜ਼ਾਰ ਰੁਪਿਆ, ਦੋ ਹਜ਼ਾਰ ਮਾਡਲ ਹੈਗਾ, ਦੋ ਹਜ਼ਾਰ ਪੰਜਾਬ ਨੰਬਰ ਹੈਗਾ।
ਹਾਂਜੀ, ਪੰਦਰਾਂ ਦੋ ਹਜ਼ਾਰ ਮਾਡਲ, ਪੰਜਾਬ ਨੰਬਰ।
ਤੇ ਅਗਲਾ ਬਾਈ ਜੀ ਸਰ ਮੋਗੇ ਦਾ ਖਾਸ,
ਅੱਗੇ ਹੈਗਾ ਵੀਰੇ ਆਸ਼ਰ, ਮੋਗਾ ਨੰਬਰ ਆ, ਫੁੱਲ ਸੋਹਣਾ ਟਰੈਕਟਰ, ਸਾਰਾ ਰੀਜਨਲ ਆ।
ਸਾਰਾ ਓਰੀਜਨਲ ਹੈ ਬਾਈ ਜੀ।
ਹਾਂਜੀ, ਨਵਾਂ ਟਰੈਕਟਰ ਪਿਆ ਵੀਰੇ,
ਕੰਡੀਸ਼ਨ ਚੈੱਕ ਕਰੋ ਬਾਈ ਟਰੈਕਟਰ ਦੀ, ਪੂਰਾ ਨਵਾਂ ਟਰੈਕਟਰ ਪਿਆ, ਹੁਣ ਤੁਹਾਨੂੰ ਏਜੰਸੀ ਜਾਣ ਦੀ ਲੋੜ ਨਹੀਂ।
ਚਾਰੇ ਟਾਇਰ ਬਿਲਕੁਲ ਨਵੇਂ ਆ, ਬ੍ਰਾਂਡ ਨੂੰ ਐਮ ਆਰ ਪੀ ਨਹੀਂ ਘਸਿਆ, ਮਗਰ ਪੋਲੋ ਦੇ ਬਿਲਕੁਲ ਨਵੇਂ।
ਲੈ ਵੀ ਚੈੱਕ ਕਰੋ। ਠੀਕ ਹੈ ਜੀ। ਲੈ ਵੀ ਬਾਕੀ ਰਬੜ ਵੀ ਨਹੀਂ ਟੁੱਟੀ ਹੈਗੀ, ਅੱਜ ਮੈਨੂੰ ਲਾ ਪਵਾ ਕੇ ਖੜਾ ਖੜਾ ਕੇ ਲਿਆਤਾ ਹੈਗਾ ਜੀ। ਤੇ ਠੀਕ ਹੈ ਜੀ।
ਫਸਟ ਪਾਰਟੀ ਦਾ, ਪਹਿਲੇ ਹੱਥੀ ਚੱਲਿਆ ਟਰੈਕਟਰ। ਟਰੈਕਟਰ ਨਵਾਂ ਦੇਖ ਵੀਰ ਕਿੰਨਾ ਪਿਆ।
ਹੋਊਗਾ ਬਾਈ ਤੇਈ ਮਾਡਲ,
ਇਹ ਸੋਲਾਂ ਮਾਡਲ ਆ ਵੀਰੇ, ਕੰਡੀਸ਼ਨ ਬਾਈ ਮਾਡਲ ਵਾਲੀ ਹੈ,
ਸੋਲਾਂ ਮਾਡਲ। ਲੈ ਵੀ ਕੰਡੀਸ਼ਨ ਬਾਈ ਮਾਡਲ ਲੱਗਿਆ, ਮੈਨੂੰ ਇਹ ਲੱਗਿਆ ਵੀ ਨਾਲ ਦੇ ਟਾਇਰ ਨੇਗੇ, ਪਰ ਨਾਲ ਦੇ ਨਹੀਂ ਹੈਗੇ ਬਾਈ ਜੀ।
ਸੋਲਾਂ ਮਾਡਲ ਟਰੈਕਟਰ।
ਠੀਕ ਹੈ ਜੀ। ਸੋਲਾਂ ਮਾਡਲ ਹੈਗਾ ਟਰੈਕਟਰ। ਤੇ ਚਾਲ ਚਲਾਵੇ ਦਾ ਬਈ
ਮੈਂ ਕਹਿੰਦਾ ਵੀਰੇ ਕਾਰ ਹੀ ਆ, ਕਾਰ ਹੀ ਆ, ਇੰਨਾ ਚਲਾਵੇ ਦਾ ਚੰਗਾ ਟਰੈਕਟਰ।
ਕਾਰ ਹੀ ਆ। ਠੀਕ ਆ ਬਾਈ, ਜਿਵੇਂ ਆਪਾਂ ਕਹਦੀਏ ਅਹ ਕਾਰ ਵਾਲੀ ਸਾਲ ਪੀ ਵਾਲਾ ਕੰਮ ਆ।
ਨਵਾਂ ਜੇ ਚੱਲਿਆ ਹੀ ਨਹੀਂ, ਚੱਲਿਆ ਹੀ ਨਹੀਂ ਗਿਆ ਟਰੈਕਟਰ ਉਹਨਾਂ।
ਠੀਕ ਹੈ ਜੀ, ਜਿਹੜੇ ਹਿਸਾਬ ਨਾਲ ਚਲਾਉਣਾ ਸੀ ਨਾ।
ਬਾਕੀ ਜਿਵੇਂ ਬੰਦੇ ਨੇ ਸ਼ੌਂਕੀਆ ਬੰਦੇ ਕੋਲ ਸੀਗਾ।
ਠੀਕ ਹੈ, ਪੂਰਾ ਸ਼ੌਂਕੀਆ ਬੰਦੇ ਕੋਲ ਸੀ ਬਈ।
ਹਾਂਜੀ, ਸੁਭਾਈ ਬਹੁਤ ਸ਼ੋਅ ਦਾ ਵੇਲੋ, ਜਮਾਂ ਨਵਾਂ ਪਿਆ, ਬਾਡੀ ਲਾਈਨ ਪੂਰੀ ਨਵੀਂ ਪਈ ਆ।
ਸਮਾਈ ਵੀ ਬਈ ਜੀ ਤੁਸੀਂ ਬਾਕੀ ਦੇਖ ਸਕਦੇ ਹੋਗੇ।
ਹਲੇ ਤਾਂ ਵੀਰੇ ਪੈਰਦਾਨਾਂ ਤੋਂ ਰੰਗ ਵੀ ਨਹੀਂ ਉਤਰਿਆ, ਦੇਖ ਲਾ ਪੂਰਾ।
ਠੀਕ ਆ ਬਾਕੀ ਇਹ ਵੀ ਜਿਹੜੇ ਹਿਸਾਬ ਨਾਲ ਸੋਲਾਂ ਮਾਡਲ ਹੁੰਦਾ ਨਾ, ਆਮ ਟਰੈਕਟਰ ਮਿਲਣਾ ਅੱਧੇ ਖੱਖੜ ਕਰ।
ਅੰਨੇ ਹੁਣ ਨੂੰ ਤਾਂ ਖਤਮ ਕੀਤਾ ਬੰਦਾ ਇਹ ਤਾਂ
ਠੀਕ ਹੈ ਜੀ, ਕਿਉਂਕਿ ਇਹ ਤਾਂ ਜ਼ਿਆਦਾਤਰ ਬਈ ਇਹ ਟਰੈਕਟਰ ਹੈਗਾ ਜਿਹੜਾ ਜ਼ਿਆਦਾ ਕੰਮ ਲਈ ਵਰਤਿਆ ਜਾਂਦਾ, ਭੱਠੇ ਭੁੱਠੇ ਟਰਾਲੇ ਦਾ।
ਪੱਠੇ ਦੇ ਨੇ। ਇਹ ਵੀਰੇ ਜ਼ਿਮੀਂਦਾਰ ਕੋਲੇ ਚੱਲਿਆ, ਮੋਗੇ ਦਾ ਨੰਬਰ ਆ, ਫਸਟ ਪਾਰਟੀ ਦਾ, ਉਹਨਾਂ ਆਧਾਰ ਕਾਰਡ ਤੱਕ ਆਪਣੇ ਕੋਲੇ ਬੰਦਾ।
ਠੀਕ ਹੈ ਜੀ।
ਹਾਂਜੀ, ਡਿਮਾਂਡ ਵੀਰੇ ਢਾਈ ਲੱਖ ਰੁਪਈਆ ਮੰਡੀ ਦੀ, ਮੌਕੇ ਤੇ ਪੰਦਰਾਂ ਹਜ਼ਾਰ ਦੀ ਛੂਟ ਛੱਡ ਕਰਾਂਗੇ ਟਰੈਕਟਰ।
ਤੇ ਸੋਲਾਂ ਮਾਡਲ, ਕੀ ਡਿਮਾਂਡ ਹੈ ਜੀ? ਠੀਕ ਹੈ ਜੀ। ਠੀਕ ਹੈ ਜੀ। ਤੇ ਘਰ ਦਾ ਕੀ ਰੇਟ ਆ ਜੀ, ਘਰ ਘਰੋਂ ਲੈ ਕੇ ਆਉਣਾ ਜੀ?
ਘਰ ਦਾ ਤੁਹਾਨੂੰ ਦੱਸਿਆ ਹੀ, ਪੰਦਰਾਂ ਹਜ਼ਾਰ ਛੂਟ ਕਰ ਦਾਂਗੇ, ਹੋਰ ਪੰਜ ਹਜ਼ਾਰ ਹੋਰ ਮਾਨ ਕਰ ਦਾਂਗੇ।
ਠੀਕ ਹੈ। ਠੀਕ ਹੈ ਜੀ। ਹੋਰ ਵੀ ਬਾਈ ਕਹਿੰਦਾ ਮਾਨ ਤਾਨ ਕਰ ਦਾਂਗੇ।
ਹਾਂਜੀ, ਤੁਹਾਡੀ ਵੀਡੀਓ ਦੇ ਬੰਦਾ ਦੱਸ ਗਿਆ ਵੀ ਮੈਂ ਸ਼ੇਅਰ ਕੀਤੀ ਆ, ਪੰਜ ਹਜ਼ਾਰ ਮਾਨ ਕਰਾਂਗੇ।
ਠੀਕ ਹੈ ਜੀ। ਤੇ ਅਗਲਾ ਬਾਈ ਜੀ?
ਅਗਲਾ ਮੈਸੀ ਹੈ ਵੀਰੇ ਦਸ ਪੈਂਤੀ।
ਦਸ ਪੈਂਤੀ, ਦੋ ਸੌ ਇਕਤਾਲੀ ਜਿਹੜਾ ਉਹ ਤਾਂ ਜ਼ਿਆਦਾ ਦੇਖੇ ਹੋਣਗੇ, ਪਰ ਇਹ ਮਿਲ ਵਿਰਲੇ ਟਰੈਕਟਰ।
ਇਹ ਦਸ ਪੈਂਤੀ ਵਿਰਲੇ ਟਰੈਕਟਰ ਆ, ਡੀਆਈ ਟਰੈਕਟਰ।
ਠੀਕ ਹੈ ਜੀ। ਡੀ ਆਈ ਹੈਗੇ, ਘੱਟ ਹੀ ਤਿਆਰ ਕਰੇ ਨੇਗੇ ਜਿਵੇਂ ਆਪਾਂ ਕਹਿੰਦੇ ਆ ਨਾ ਕੰਪਨੀ ਵਾਲੇ ਨੇ।
ਹਾਂ ਜੀ, ਬਾਡੀ ਲਾਈਨ ਸਾਰੀ ਰੀਨ ਵਾਲਾ, ਸ਼ੋ ਮਰਗਾੜ, ਰੈਮ ਅਟੈਚਿੰਗ।
ਠੀਕ ਹੈ ਜੀ। ਠੀਕ ਹੈ ਜੀ। ਸੋ ਮਗਰਾਟ ਤੇ ਰਿਮ ਟੱਚ ਨੇ, ਬਾਕੀ ਤੁਹਾਨੂੰ ਦਿਖਾ ਵੀ ਦਿੰਦੇ ਆ ਬਾਈ ਜੀ। ਚਲੋ ਵੀ ਚੈੱਕ ਕਰ ਲਓ। ਬਾਈ ਨੇ ਪਹਿਲੇ ਹੀ ਦੱਸਤਾ ਵੀ ਆਵੇ ਬੰਦਾ, ਉਹ ਗੱਲ ਜੀ ਨਹੀਂ ਬਣਦੀ ਨਾ ਇਹ ਤੋਂ ਬਾਅਦ ਚ।
ਨਹੀਂ ਬਈ, ਪਹਿਲਾਂ ਦੱਸਣਾ ਚਾਹੀਦਾ, ਐਵੇਂ ਝੂਠ ਮਾਰਨ ਚ ਕੋਈ ਫਾਇਦਾ ਨਹੀਂ।
ਠੀਕ ਹੈ ਜੀ। ਤੇ ਪੀ ਬੀ ਅੱਠ ਨੰਬਰ ਹੈਗਾ ਨਾ ਜਲੰਧਰ ਦਾ?
ਪੀ ਵੀ ਅੱਠ ਜਲੰਧਰ ਦਾ, ਫਸਟ ਪਾਰਟੀ ਇਹ ਵੀ।
ਠੀਕ ਹੈ ਜੀ। ਤੇ ਬਲੈਕ ਚ ਮਿਲਣ ਵਾਲਾ ਟਰੈਕਟਰ ਲਾ ਲਿਆ ਨਾ ਪਹਿਲਾਂ ਜੋ,
ਇਹ ਪਹਿਲਾਂ ਹੁਣ ਵੀ ਵੀਰੇ ਬਹੁਤ ਘੱਟ ਆ, ਪਹਿਲਾਂ ਵੀ ਤੇ ਹੁਣ ਵੀ ਘੱਟ ਹੀ ਆ।
ਹੁਣ ਵੀ ਬਹੁਤ ਜ਼ਿਆਦਾ ਘੱਟ ਆ, ਪਰ ਦਸ ਪੈਂਤੀ ਤਾਂ ਤੁਹਾਨੂੰ ਕਿਤੋਂ ਵੀ ਨਹੀਂ ਮਿਲਣਾ ਹੈਗਾ।
ਦਸ ਪੈਂਤੀ ਦੀ ਮੰਗ ਬਹੁਤ ਆ ਮੰਡੀ ਦੇ ਵਿੱਚ, ਇੱਕ ਹੀ ਮਿਲੂਗਾ ਵਿਰਲਾ ਪੀਸ।
ਠੀਕ ਹੈ ਜੀ। ਤੇ ਟਾਇਰ ਟੱਪੇ ਬਾਈ ਜੀ?
ਟਾਇਰ ਮਗਰਲੇ ਤਾਂ ਵੀਰੇ ਸੀਟ ਦੇ ਹੈਗੇ ਆ ਸੱਤਰ ਕੁ ਪੈਸੇ, ਮੂਹਰਲੇ ਜੇਕੇ ਦੇ ਅੱਧੇ ਵਰਗੇ ਆ।
ਠੀਕ ਹੈ ਜੀ। ਠੀਕ ਹੈ। ਮੂਹਰੇ ਜੇਕੇ ਦੇ ਹੈਗੇ ਅੱਧੇ।
ਹਾਂਜੀ, ਪਚਾਨਵੇਂ ਆ ਜੀ, ਪੰਜਾਬ ਨੰਬਰ ਆ।
ਤੇ ਮਾਡਲ ਬਾਈ ਜੀ ਪਚਾਨਵੇਂ ਨਾ, ਪੰਜਾਬ ਨੰਬਰ ਆ। ਤੇ ਕੀ ਡਿਮਾਂਡ ਆ ਜੀ ਇਹਦੀ?
ਡਿਮਾਂਡ ਵੀਰੇ ਮੰਡੀ ਦੀ ਇੱਕ ਲੱਖ ਪੈਂਤੀ ਹਜ਼ਾਰ ਰੁਪਏ।
ਠੀਕ ਹੈ ਜੀ। ਤੇ ਸਾਢੇ ਸੜਾ ਬਾਈ?
ਇਹ ਚ ਦਸ ਹਜ਼ਾਰ ਦੀ ਛੂਟ ਹੋਊਗੀ, ਬਾਹਲਾ ਨਹੀਂ।
ਦਸ ਹਜ਼ਾਰ ਦੀ ਬਾਹਲਾ ਨਹੀਂ ਹੁੰਦਾ, ਪੂਰੇ ਜਾਇਜ਼ ਰੇਟ ਵਾਲਾ ਟਰੈਕਟਰ ਹੈਗਾ।
ਹਾਂਜੀ ਹਾਂ, ਜਾਇਜ਼ ਆ, ਬਾਹਲਾ ਰੇਟ ਲਿਖਣ ਦਾ ਫਾਇਦਾ ਨਹੀਂ ਹੈ ਨਾ।
ਬਾਕੀ ਇੰਨੇ ਕੁ ਨਾਲ ਕਬਾੜ ਹੀ ਮਿਲਦਾ ਹਨਾ ਜੇ ਆਪਾਂ ਕਹਦੇ।
ਹਾਂ, ਇਹ ਤਾਂ ਗੱਲ ਆ।
ਠੀਕ ਹੈ। ਇੱਕ ਲੱਖ ਪੈਂਤੀ ਹਜ਼ਾਰ, ਇੱਕ ਲੱਖ ਸਵਾ ਲੱਖ ਰੁਪਏ ਦਾ ਰਹਿ ਗਿਆ।
ਹਾਂਜੀ, ਸਵਾ ਦਾ।
ਤੇ ਅਗਲਾ ਹੈਗਾ ਸਵਰਾਜ ਸੱਤ ਸੌ ਪੈਂਤੀ।
ਸੱਤ ਸੌ ਪੈਂਤੀ, ਅਠਾਨਵੇਂ ਮਾਡਲ, ਬਾਹਰ ਪੰਪ।
ਠੀਕ ਹੈ। ਜਾਂ ਇੱਕ ਗੱਲ ਆ ਵੀਰੇ, ਜੇ ਤੁਸੀਂ ਪਹਿਲਾਂ ਵੀ ਮੈਂ ਵੀਡੀਓ 'ਚ ਖਾਸ ਕਹਿਣਾ ਹੁੰਦਾ ਗਾ, ਜੇ ਛੋਟਾ ਟਰੈਕਟਰ ਲੈਣਾ ਘੱਟ ਕੀਮਤ ਦਾ ਵਧੀਆ ਟਰੈਕਟਰ, ਤਾਂ ਆ ਚਿਹਰਾ ਪਛਾਣ ਲਓ।
ਹਾਂਜੀ, ਆਪਣੇ ਕੋਲ ਵੀਰੇ ਸਾਰੇ ਛੋਟੇ ਟਰੈਕਟਰ ਹੀ ਹੁੰਦੇ, ਬਾਹਲਾ ਉੱਚਾ ਨਹੀਂ ਟਰੈਕਟਰ ਰੱਖਦੇ ਆਪਾਂ।
ਠੀਕ ਹੈ। ਇੱਕੀ ਬਾਈ ਮਾਡਲ ਦਾ ਮੈਂ ਕਹਿਣਾ ਬਾਈ ਕੋਲੋਂ ਮਿਲਦੀ ਨਹੀਂ ਹੈਗਾ।
ਹਾਂਜੀ, ਨਾ ਨਾ ਵੀਰੇ, ਇੰਨਾ ਉੱਚਾ ਨਹੀਂ ਆਪਣਾ ਟਰੈਕਟਰ, ਸਾਰੇ ਛੋਟੇ ਰੇਟ ਦੇ ਹੁੰਦੇ ਆ।
ਠੀਕ ਆ। ਠੀਕ ਹੈ। ਬਾਹਰ ਪੰਪ ਵਾਲਾ ਆ ਗਿਆ ਇਹ। ਤੇ ਮਾਡਲ ਬਾਈ ਜੀ?
ਮਾਡਲ ਅਠਾਨਵੇਂ ਵੀਰੇ, ਪੰਜਾਬ ਨੰਬਰ ਆ।
ਠੀਕ ਹੈ। ਪੰਜਾਬ ਨੰਬਰ ਆ।
ਟਰੈਕਟਰ ਬਾਡੀ ਲਾਈਨ ਦਾ, ਰਿਮਾਂ ਰੁਮਾਂ ਦਾ ਬਹੁਤ ਸੋਹਣਾ, ਚਲਾਵੇ ਦਾ ਸੋਹਣਾ।
ਠੀਕ ਹੈ। ਚੱਲ ਚਲਾਵੇ ਦਾ ਵੀ ਪੂਰਾ ਵਧੀਆ ਹੈਗਾ।
ਹਾਂਜੀ,
ਬਾਕੀ ਕੰਡੀਸ਼ਨ ਚੈੱਕ ਕਰ ਲਓ। ਟਾਇਰ ਟੱਪੇ ਬਾਈ ਜੀ?
ਟਾਇਰ ਮੂਹਰਲੇ ਤਾਂ ਹੈਗੇ ਵੀਰੇ ਸੱਤਰ ਕੁ ਪੈਸੇ, ਮਗਰ ਚਾਲੀ ਕੁ ਪੈਸੇ।
ਠੀਕ ਹੈ ਜੀ। ਠੀਕ ਹੈ। ਮਗਰਲੇ ਚਾਲੀ ਕੁ ਪੈਸੇ ਹੈਗੇ।
ਹਾਂਜੀ,
ਤੇ ਬਾਕੀ ਕੰਡੀਸ਼ਨ ਚੈੱਕ ਕਰ ਲਓ ਬਾਈ, ਬਾਹਰ ਪੰਪ ਵਾਲਾ ਆ ਗਿਆ। ਬਾਕੀ ਜਿੰਨਾ ਹੈਗਾ ਬਾਡੀ ਲਾਈਨ ਦਾ ਬਾਈ ਕਹਿੰਦਾ ਸਹੀ ਹੈਗਾ, ਓਕੇ ਆ। ਤੇ ਅਠਾਨਵੇਂ ਮਾਡਲ ਆ।
ਬਾਡੀ ਲਾਈਨ ਦਾ ਸੋਹਣਾ ਬਹੁਤ ਟਰੈਕਟਰ।
ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਡਿਮਾਂਡ ਵੀਰੇ ਮੰਡੀ ਦੀ ਹੈਗੀ ਇੱਕ ਲੱਖ ਤੇ ਬਹੱਤਰ ਹਜ਼ਾਰ ਰੁਪਏ।
ਠੀਕ ਹੈ ਜੀ।
ਇਹ ਚੋਂ ਵੀ ਉਤਲਾ ਬਾਰਾਂ ਹਜ਼ਾਰ ਛੋਟ ਚ ਆ ਜੂ, ਸੱਠ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਬਾਰਾਂ ਹਜ਼ਾਰ ਰੁਪਏ ਸੂਟ, ਸੱਠ ਹਜ਼ਾਰ। ਠੀਕ ਹੈ। ਜਿੰਨੇ ਟਰੈਕਟਰ ਹੈਗੇ ਨੇ ਨਾ, ਮੈਨੂੰ ਲੱਗਦਾ ਦੋ ਕੁ ਲੱਖ ਤੋਂ ਥੱਲੇ ਥੱਲੇ ਵਾਲੇ ਲੈਣੇ।
ਹਾਂ, ਥੱਲੇ ਥੱਲੇ ਬਾਹਲਾ ਫਾਇਦਾ ਨਹੀਂ, ਉੱਚਾ ਬਾਹਲਾ ਚਾਲ ਦਿੰਦੇ ਨਹੀਂ ਇਹ।
ਠੀਕ ਹੈ ਜੀ। ਤੇ ਅਗਲਾ ਬਾਈ?
ਕੋਈ ਅਗਲਾ ਇਹ ਟਰੈਕਟਰ ਹੈਗਾ ਜੀ ਦੋ ਹਜ਼ਾਰ ਦੋ ਮਾਡਲ, ਸੋਨਾਲੀਕਾ ਸੱਤ ਸੌ ਪੰਜਾਹ।
ਦੋ ਹਜ਼ਾਰ। ਠੀਕ ਹੈ।
ਟਰਬੋ ਲੱਗਾ ਹੋਇਆ ਸਾਰਾ ਰੀਜਨਲ ਆ ਨਾ, ਸੈਂਟਰ ਆ ਵੀਰੇ, ਹਾਂ, ਬਹੁਤ ਖਰਚਾ ਬਹੁਤ ਘੱਟ ਆ।
ਇੱਕ ਗੱਲ ਆ ਬਾਈ ਜੀ, ਸਾਈਡ ਗੇਅਰ, ਸੈਂਟਰ ਗੇਅਰ ਹੈਗਾ, ਕਹਿੰਦੇ ਖਰਚਾ ਬਹੁਤ ਜ਼ਿਆਦਾ ਘੱਟ ਆ ਨਾ।
ਮਗਰ ਟਾਇਰ ਬਿਲਕੁਲ ਨਵੇਂ ਆ।
ਠੀਕ ਹੈ ਜੀ, ਲਓ ਵੀ ਚੈੱਕ ਕਰ ਲਓ।
ਟਰੈਕਟਰ ਬਾਡੀ ਲਾਈਨ ਦਾ ਦੇਖੋ, ਟਰਬੋ ਲੱਗਾ ਹੋਇਆ ਟਰੈਕਟਰ ਤੇ, ਇੰਜਨ ਗੇਅਰ ਦਾ ਪੂਰਾ ਓਕੇ ਆ।
ਠੀਕ ਹੈ ਜੀ, ਟਰਬੋ ਹੋਇਆ ਹੋਇਆ ਹੈਗਾ।
ਹਾਂ, ਬਾਹ ਕੇ ਟਰੈਕਟਰ ਲੈ ਜੇ ਕੋਈ ਬੰਦਾ, ਗਾਰੰਟੀ ਆ।
ਠੀਕ ਹੈ ਬਾਈ, ਤੇ ਵੀ ਬਾਹ ਕੇ ਲੈ ਜਾਓ। ਤੇ ਬਾਕੀ ਜਿਵੇਂ ਆਪਾਂ ਕਹਦੇ ਕੰਡੀਸ਼ਨ ਦਾ ਵੀ ਪੂਰਾ ਓਕੇ ਪਿਆ ਹੈਗਾ ਤੇ।
ਪੂਰਾ ਸੋਹਣਾ ਸ਼ੋਅ ਛੱਪਾ ਪੂਰਾ ਸਾਫ ਪਿਆ, ਐਂ ਜਿਵੇਂ ਸੈਂ ਲੱਗਾ ਸ਼ੋਅ ਪਈ ਆਪਣੇ ਕੋਲ ਨਵੇਂ ਵਰਗੀ ਪਈ ਇਹਦੀ।
ਠੀਕ ਹੈ, ਤੇ ਮਾਡਲ ਬਾਈ ਜੀ?
ਮਾਡਲ ਦੋ ਹਜ਼ਾਰ ਦੋ,
ਠੀਕ ਹੈ ਜੀ, ਤੇ ਕੀ ਡਿਮਾਂਡ ਹੈ ਬਾਈ ਜੀ?
ਡਿਮਾਂਡ ਮੇਰੇ ਦੋ ਲੱਖ ਸੱਠ ਹਜ਼ਾਰ ਆ ਮੰਡੀ ਦੀ,
ਠੀਕ ਹੈ ਜੀ, ਤੇ ਮਾਨਤਾਨ ਜੀ?
ਪੰਦਰਾਂ ਹਜ਼ਾਰ ਰੁਪਇਆ ਮਾਨਤਾ ਹੋਊਗੀ ਇਹ ਚ।
ਠੀਕ ਹੈ, ਪੰਦਰਾਂ ਹਜ਼ਾਰ ਰੁਪਏ ਮਾਨਤਾਨ ਹੋ ਜੂ, ਪਰ ਟਰਬੋ ਲੱਗਿਆ ਹੋਇਆ ਬਾਈ ਜੀ, ਮੇਨ ਗੱਲ ਆ ਜਿਹੜੀ।
ਹਾਂਜੀ, ਕਿਉਂਕਿ ਟਰਬੋ ਟਰਬੋ ਲੱਗਾ ਟਰੈਕਟਰ ਨੂੰ, ਟਰਬੋ ਦਾ ਬਹੁਤ ਵਾਧਾ ਹੋ ਜਾਂਦਾ।
ਠੀਕ ਹੈ ਜੀ, ਟਰਬੋ ਵਾਲਾ ਟਰੈਕਟਰ ਵੈਸੇ ਤੁਹਾਨੂੰ ਮਿਲਣਾ ਵੀ ਨਹੀਂ ਜ਼ਿਆਦਾਤਰ।
ਹਾਂਜੀ, ਪਾਵਰ ਦੁੱਗਣੀ ਹੋ ਗਈ ਜਾਂਦੀ ਟਰੈਕਟਰ ਦੀ।
ਜੇ ਸੈਂਟਰ ਗੇਅਰ ਦੇਖਣ ਜਾਈ, ਮਤਲਬ ਮੰਡੀ ਚੋਂ ਸੈਂਟਰ ਗੇਅਰ ਵੀ ਨਹੀਂ ਛੇਤੀ ਮਿਲਦਾ।
ਬਾਕੀ ਚਲਾਵਾ ਵੇਖੀ ਇਹਦਾ ਟਰੈਕਟਰ ਦਾ ਵੀਰੇ, ਚਲਾਵਾ ਬਹੁਤ ਚੰਗਾ, ਪਾਵਰ ਪਾਵਰ ਕਰ,
ਠੀਕ ਹੈ ਜੀ, ਪਾਵਰ ਵਰਗੀ ਹੈ। ਠੀਕ ਹੈ ਜੀ, ਲੈ ਵੀ ਕੰਡੀਸ਼ਨ ਚੈੱਕ ਕਰ ਲਓ ਬਈ ਟਰੈਕਟਰ ਦੀ, ਤੇ ਬਾਕੀ ਓਕੇ ਰਿਪੋਰਟ ਪਈ ਹੈ।
ਇੰਜਨ ਗੇਅਰ ਦਾ ਪੂਰਾ ਵਧੀਆ ਰੇਟ।
ਤੇ ਹੋਰ ਕੋਈ ਘਰੇ ਟਰੈਕਟਰ ਬਾਈ ਜੀ ਇਤਨਾ ਬਿਨਾਂ?
ਟਰੈਕਟਰ ਨਹੀਂ ਘਰੇ ਨਹੀਂ ਆ, ਚੁਤਾਲੀ ਇੱਕ ਆਪਣੇ ਕੋਲੇ ਅੱਜ।
ਇਹ ਵੀ ਹੈਗਾ।
ਹਾਂਜੀ
ਠੀਕ ਹੈ, ਲਓ ਵੀ ਅੱਗੇ ਚੁਤਾਲੀ ਦਾ ਦਿਖਾ ਦਿੰਦੇ ਹਾਂ, ਸਵਰਾਜ ਸੱਤ ਸੌ ਪੈਂਤੀ ਦਾ ਦਿਖਾਤੇ ਤੁਹਾਨੂੰ, ਹੁਣ ਚੁਤਾਲੀ ਦਾ ਦੇਖ ਲਓ।
ਹਾਂਜੀ,
ਤੇ ਲਓ ਵੀ ਜੀ, ਕੰਡੀਸ਼ਨ ਚੈੱਕ ਕਰ ਲਓ। ਤੇ ਟੇਪ ਵਗੈਰਾ ਬਾਈ ਜੱਟ?
ਟੇਪ ਉਹ ਕਰਵਾਈ ਸ਼ੌਂਕ ਨਾਲ ਵਜੋਂ ਕਿਸੇ ਨੇ, ਤੇ ਉਮਰ ਗਾਰਡ ਮੂਡ ਸਾਫ ਆ ਬਿਲਕੁਲ।
ਠੀਕ ਠੀਕ ਹੈ, ਵਿੱਚੋਂ ਦਿਖਾ ਦਿੰਦੇ ਨੇ, ਮਗਰਾਟ ਵਗੈਰਾ ਕੋਈ ਜਮੇ ਬਾਰੇ ਨਹੀਂ ਹੈਗੇ। ਤੇ ਮਾਡਲ ਬਾਈ ਜੀ ਇਹ ਕਿੰਨਾ ਗਾ?
ਮਾਡਲ ਦੋ ਹਜ਼ਾਰ ਅੱਠ, ਪੰਜਾਬ ਨੰਬਰ ਆ।
ਠੀਕ ਹੈ ਜੀ, ਤੇ ਟਾਇਰ ਜੀ?
ਹਾਂਜੀ, ਟਾਇਰ ਮਗਰਲੇ ਨਿਗਾਹ ਮਾਰ ਲਓ, ਪਝੱਤਰ ਪੈਸੇ ਟਾਇਰ ਆ ਟਰੈਕਟਰ ਦੇ, ਤੇ ਮੂਹਰਲੇ ਵੀ ਅੱਸੀ ਪੈਸੇ ਦੇ ਲਾਗੇ ਹੈਗੇ ਆ।
ਤੇ ਠੀਕ ਹੈ ਜੀ, ਬੀਕੇਟੀ ਦੇ ਵਧੀਆ ਵਾਲੇ ਟਾਇਰ ਨੇ ਬਾਈ ਜੀ।
ਪੀ ਵੀ ਵੀਹ ਨੰਬਰ ਆ। ਹਾਂ, ਚਾਰੇ ਬੀ ਕੇ ਟੀ ਦੇ ਆ।
ਠੀਕ ਹੈ ਜੀ,
ਬਾਕੀ ਟਰੈਕਟਰ ਬਾਡੀ ਲਾਈਨ ਪੂਰਾ ਸੋਹਣਾ ਪਿਆ,
ਬਾਡੀ ਲਾਈਨ ਦਾ ਪੂਰਾ ਸਾਫ ਹੈ ਬਾਈ ਜੀ, ਬਾਹਰ ਪੰਪ ਵਾਲਾ ਕੰਡੀਸ਼ਨ ਦਾ, ਬੈਟਰੀ ਪੱਖੋਂ ਪੂਰਾ ਓਕੇ ਜਿਵੇਂ?
ਪੂਰਾ ਪੂਰਾ ਵੀਰੇ ਪੂਰਾ।
ਠੀਕ ਹੈ, ਸਾਰੇ ਟਰੈਕਟਰ ਬੈਟਰੀ ਪੱਖੋਂ
ਬਾਕੀ ਬੈਟਰੀਆਂ ਬੂਟਰੀਆਂ ਦੀ ਕੋਈ ਗੱਲ ਨਹੀਂ, ਜੇ ਟਰੈਕਟਰ ਸਾਡਾ ਸੈਲਫ ਨਾ ਚੱਕਦਾ ਉਹ ਸੈਲਫ ਸਟਾਰਟ ਦੇਵਾਂਗੇ, ਬੈਟਰੀਆਂ ਦੀ ਨਹੀਂ ਕੋਈ।
ਠੀਕ ਹੈ ਜੀ, ਇਹ ਜ਼ਿਆਦਾ ਬੈਟਰੀ ਚੇਂਜ ਕਰਕੇ ਲੈ ਜਾ ਅਗਲਾ ਨਾ।
ਹਾਂ, ਮੈਂ ਕਹਿੰਦਾ ਯਾਰ ਇੰਨੇ ਖੜੇ ਜੇ ਕੋਈ ਐ ਥੋੜ੍ਹਾ ਹੋਊਗਾ ਵੀ ਬਿਨਾਂ ਸੈਲਫ ਤੋਂ ਦੇਵਾਂਗੇ, ਪੱਕਾ ਬਾਈ ਜੀ।
ਠੀਕ ਹੈ, ਪੱਕਾ ਕੰਮ ਆਪਾਂ ਕਹਿੰਦੇ।
ਜਿੱਥੇ ਖੜੇ ਹੋ ਤੇ ਜੇ ਕੋਈ ਨਾ ਵੀ ਚੱਕੂਗਾ ਉਹਨੂੰ ਬੈਟਰੀ ਚੇਂਜ ਕਰਕੇ ਦੇਵਾਂਗੇ।
ਠੀਕ ਹੈ ਜੀ, ਠੀਕ ਹੈ ਜੀ, ਤੇ ਬਾਡੀ ਲਾਈਨ ਦਾ ਪੂਰਾ ਸਾਫ ਹੈ ਬਈ, ਓਕੇ ਪਿਆ, ਕੋਈ ਲਿੰਕਾਂ ਫਿੰਕਾਂ ਦਾ ਨਹੀਂ ਹੈਗਾ ਵੀ ਟੱਚਿੰਗ ਫਚਿੰਗ ਹੋਈ, ਬਾਕੀ ਦਿਖ ਵੀ ਰਹੀ ਹੈਗੀ ਨਾ।
ਛੇ ਚਾਰੀ ਟਰੈਕਟਰ ਆ, ਬਾਡੀ ਲਾਈਨ ਦੇ ਹੁੰਦਾ ਟਰੈਕਟਰ ਸਾਹਿਬ। ਹਾਂਜੀ, ਨਾ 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 ਨਾ, ਪੂਰਾ ਸੁੱਕਾ ਟਰੈਕਟਰ।
ਤੇ ਇਹਦੀ ਕੀ ਡਿਮਾਂਡ ਹੈ ਬਾਈ ਜੀ?
ਇਹਦੀ ਡਿਮਾਂਡ ਵੀਰੇ ਦੋ ਲੱਖ ਪਚਾਨਵੇਂ ਹਜ਼ਾਰ।
ਦੋ ਲੱਖ ਪਚਾਨਵੇਂ ਹਜ਼ਾਰ।
ਹਾਂਜੀ,
ਤੇ ਮਾਨਤਾਨ ਜੀ?
ਮਾਨ ਤਾਨ ਮੌਕੇ ਤੇ ਕਰ ਦਾਂਗੇ, ਪੰਦਰਾਂ ਹਜ਼ਾਰ ਦੀ ਛੂਟੇ ਚ।
ਠੀਕ ਹੈ ਬਈ, ਮੌ ਠੀਕ ਹੈ ਜੀ, ਅੱਸੀ ਦਾ ਰਹਿ ਗਿਆ ਨਾ, ਦੋ ਲੱਖ ਅੱਸੀ ਹਜ਼ਾਰ ਦਾ।
ਹਾਂਜੀ,
ਤੇ ਲਓ ਬਾਈ ਜੀ, ਕੰਡੀਸ਼ਨ ਚੈੱਕ ਕਰੋ।
ਬਾਕੀ ਇਹ ਰੇਟ ਤੇ ਸਾਡੇ ਮੇਰੇ ਰੇਟ ਕਿਤੇ ਵਾ ਘੱਟ ਹੀ ਮਿਲਣਗੇ ਟਰੈਕਟਰ ਬਾਜ਼ਾਰ 'ਚ।
ਠੀਕ ਹੈ ਜੀ, ਬਾਕੀ ਵੀ ਵਧੀਆ ਕੰਡੀਸ਼ਨ ਦੇ ਟਰੈਕਟਰ ਹੁੰਦੇ ਨੇਗੇ, ਪਰ ਵਾਪਸ ਨਹੀਂ ਆਣਾ ਟਰੈਕਟਰ।
ਹਾਂਜੀ, ਸਾਡੇ ਰੇਟ ਸਾਡੇ ਰੇਟ ਵੀ ਜਿਹੜੇ ਜਾਇਜ਼ ਹੁੰਦੇ ਆ, ਬਾਹਲੇ ਰੇਟ ਨਹੀਂ, ਚੱਕਵੇਂ ਰੇਟ ਨਹੀਂ ਹੁੰਦੇ ਟਰੈਕਟਰਾਂ ਦੇ।
ਠੀਕ ਹੈ ਬਾਈ,
ਬਾਕੀ ਟਰੈਕਟਰ ਚੰਗੇ ਹੋਣਗੇ, ਪੰਜਾਬ ਨੰਬਰ ਟਰੈਕਟਰ ਹੋਣਗੇ, ਪੰਜਾਬ ਨੰਬਰ।
ਜਿੰਨੇ ਟਰੈਕਟਰ ਹੋਣਗੇ ਪੰਜਾਬ ਨੰਬਰ।
ਕੋਸ਼ਿਸ਼ ਤਾਂ ਇਹ ਰਹਿੰਦੀ ਪੰਜਾਬ ਨੰਬਰ ਵਿੱਚ ਹੀ ਹੈ, ਕੋਈ ਮਾੜਾ ਮੋਟਾ ਜੇ ਆ ਵੀ ਜਾਂਦਾ ਉਹ ਵੀ ਪੰਜਾਬ ਨਾ ਹੋਇਆ ਹੋਊਗਾ।
ਠੀਕ ਹੈ ਬਾਈ, ਠੀਕ ਹੈ, ਹੋਇਆ ਹੋਊਗਾ ਪਰ ਇਹ ਨਹੀਂ ਹੋਊਗਾ ਹਰਿਆਣਾ ਨੰਬਰ ਹੋਊਗਾ।
ਹਾਂ, ਹੋਇਆ ਹੋਊਗਾ, ਨਹੀਂ ਜੇ ਬਾਹਰਲਾ ਹੋਊਗਾ ਵੀ, ਪਰ ਉਹ ਨਾ ਹੋਇਆ ਹੋਊ ਪੰਜਾਬ।
ਹਾਂ
ਅਸੀਂ ਪੰਜਾਬ ਹੀ ਜ਼ਿਆਦਾ ਕੰਮ, ਮੋਗੇ ਦਾ ਜਿਹੜਾ ਕੰਮ ਆ ਪੰਜਾਬ ਨੰਬਰ ਤੇ ਹੀ ਜ਼ਿਆਦਾ।
ਠੀਕ ਹੈ, ਨੇੜੇ ਤੇੜੇ ਦੇ ਏਰੀਆ ਵਾਲਾ ਜਿਵੇਂ।
ਹਾਂਜੀ, ਏਰੀਏ ਇੱਥੇ ਕੰਮ ਸਾਡਾ ਜ਼ਿਆਦਾ ਹੀ ਪੰਜਾਬ ਨੰਬਰ ਦਾ ਬਾਹਰ।
ਠੀਕ ਹੈ ਬਈ, ਮੇਨ ਲੋਕੇਸ਼ਨ ਇਹੀ ਹੈ ਆਪਣੀ ਖਾਸ।
ਹਾਂ, ਮੇਨ ਇਹੀ ਹੈ, ਬਾਕੀ ਆਪਾਂ ਜ਼ਿਆਦਾ ਟਰੈਕਟਰ ਸਾਰੇ ਘਰੇ ਹੀ ਹੁੰਦੇ ਆ ਤਾਂ।
ਠੀਕ ਹੈ ਬਈ, ਠੀਕ ਹੈ ਬਈ, ਬਹੁਤ ਬਹੁਤ ਧੰਨਵਾਦ।
ਹਾਂਜੀ, ਚੰਗਾ ਵੀਰੇ, ਧੰਨਵਾਦ।
ਲਓ ਬਾਈ ਜੀ, ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਮਿਲਦੇ ਕਿ ਨਵੀਂ ਨੇ, ਤਦ ਤੱਕ ਲਈ ਬਾਈ ਜੀ ਧੰਨਵਾਦ।